ਸਸਿਕਲ ਜੀ ਅੱਜ ਦੇ ਕੋਨੇਵਾਲ ਖੜੇ ਆ ਵੀ ਦੇਖੋ ਤੁਸੀਂ ਕਿ ਫੇਰ ਪਾੜ ਪੈ ਗਿਆ ਰਾਵੀ ਦਰਿਆ ਤੇ ਅੱਜ ਜਿਹੜੇ ਲਾਲ ਪਾਣੀ ਤੁਸੀਂ ਵੇਖਣਦੇ ਹੋ ਸਾਰਾ ਦਰਿਆ ਦਾ ਔਰ ਮਿੱਟੀ ਰੁੜ ਕੇ ਇਹਦੇ ਚ ਆਉਂਦੇ ਆ ਤੇ ਜਿਹੜੀ ਇੰਪੋਰਟੈਂਟ ਗੱਲ ਮੈਂ ਦੱਸਣੀ ਹੈ ਕਿਉਂਕਿ ਪੇਸ਼ ਵਿਦੇਸ਼ ਚੋਂ ਆ ਆ ਪੁਖਾਓ ਜੇ ਸੜਕ ਦਾ ਕੀ ਹਾਲ ਹੈ ਤੇ ਸਭ ਬੜਾ ਵੱਡਾ ਨੁਕਸਾਨ ਹੋਇਆ ਲੋਕਾਂ ਦੇ ਘਰ ਉਹ ਪਾਣੀ ਚ ਖਲੋਤੇ ਨੇ ਕਿੰਨੇ ਰਿਸਕ ਵਿੱਚ ਹੁਣ ਪਤਾ ਨਹੀਂ ਕੱਲ ਇਸ ਘਰ ਦਾ ਵੀ ਕੀ ਬੰਨਣਾ ਹੈ ਹਨਾ ਆ ਸੜਕ ਪੂਰੀ ਜਾਂਦੀ ਸੀ ਉੱਥੇ ਤੱਕ ਉਹ ਵੇਖੋ ਸਭ ਟੁੱਟ ਗਿਆ ਹੋਇਆ ਯਾਰ ਦਰਿਆ ਸ਼ੂਕ ਦਾ ਵਗੰਡਿਆ ਇੱਥੇ ਪਰ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਸੇਵਾ ਬਹੁਤ ਕਰ ਰਹੇ ਦੇਸ਼ ਵਿਦੇਸ਼ ਚ ਸੰਗਤ ਬਹੁਤ ਸੇਵਾ ਕਰ ਰਹੀ ਔਰ ਸੇਵਾ ਨੂੰ ਭਾਗ ਲਾਇਏ ਨੇ ਪ੍ਰਮਾਤਮਾ ਨੇ ਪੰਜਾਬ ਨੂੰ ਇੱਥੇ ਸੇਵਾ ਦੀ ਕੋਈ ਕਮੀ ਨਹੀਂ ਪਰ ਮੈਂ ਬੇਨਤੀ ਕਰਨੀ ਹੈ ਕਿ ਅਸਲੀ ਕੰਮ ਅਜੇ ਸ਼ੁਰੂ ਹੋਣਾ ਹੈ ਇਹ ਤਾਂ ਜਦੋਂ ਪਾਣੀ ਲੱਗਗੇ ਨਾ ਸੇਵਾ ਫੇਰ ਸ਼ੁਰੂ ਹੋਣੀ ਤੁਹਾਡੀ ਕਿਉਂਕਿ ਖੇਤਾਂ ਦੇ ਵਿੱਚ ਘਰਾਂ ਦੇ ਵਿੱਚ ਰੋ ਤੋਂ 4-4 ਫੁੱਟ ਮਿੱਟੀ ਚੜੀ ਹੋਣੀ ਐ ਔਰ ਰੇਤਾ ਚੜਿਆ ਹੁਣ ਰੜ ਰੜ ਕੇ ਆਇਆ ਹੁਣ ਲੋਕਾਂ ਨੂੰ ਆਪਣੇ ਵੱਟ ਬੰਨੇ ਨਹੀਂ ਪਤਾ ਲੱਗਣੇ ਵੀ ਸਾਡਾ ਖੇਤ ਕਿੱਥੇ ਕਿਥੋਂ ਸ਼ੁਰੂ ਹੁੰਦਾ ਕਿੱਥੇ ਖਤਮ ਹੁੰਦਾ ਘਰਾਂ ਦੇ ਵਿੱਚ ਬਹੁਤ ਔਰ ਉਹਦੇ ਵਿੱਚੋਂ ਫਿਰ ਜੋ ਜਾਨਵਰ ਮਰਿਆ ਨਿਕਲਣਾ ਬਹੁਤ ਕੁਝ ਹੋਣਾ ਸੋ ਮੇਰੀ ਬੇਨਤੀ ਐ ਵੀ ਅਸਲੀ ਸੇਵਾ ਲਈ ਤਿਆਰ ਰਹੋ ਜਦੋਂ ਪਾਣੀ ਲੱਥਿਆ ਨਾ ਉਦੋਂ ਜੀਸੀਬੀ ਮਸ਼ੀਨਾਂ ਚਾਹੀਦੀਆਂ ਹੋਣਗੀਆਂ ਇੱਥੇ ਟਰੈਕਟਰਾਂ ਦੀ ਸੇਵਾ ਕਰਿਓ ਟਰਾਲੀਆਂ ਦੀ ਸੇਵਾ ਕਰਿਓ ਕਿਉਂਕਿ ਇਹ ਨਬ ਜਾ ਰਹੇ ਤੇ ਟਰੈਕਟਰ ਟਰਾਲੀਆਂ ਵੀ ਪਤਾ ਨਹੀਂ ਕਿੱਥੇ ਹੋਣੇ ਨੇ ਉਸ ਵੇਲੇ ਚੱਲਦੇ ਹੋਣੇ ਕਿ ਨਹੀਂ ਤੇ ਬਹੁਤ ਲੋਡ ਪੈਣੀ ਆ ਸੋ ਮੇਰੀ ਮਿੰਤਾਲੀ ਗੱਲ ਹੈ ਵੀ ਆਪਾਂ ਰਾਸ਼ਨ ਪਾਣੀ ਤੇ ਕਮੀ ਵੈਸੇ ਨਹੀਂ ਕਦੀ ਆਉਣ ਦਿੱਤੀ ਉਹ ਆਉਣ ਵੀ ਨਹੀਂ ਦੇਣੀ ਤੁਸੀਂ ਅਸਲੀ ਸੇਵਾ ਸ਼ੁਰੂ ਹੋਣੀ ਜਦੋਂ ਬਿਮਾਰੀਆਂ ਫੈਲਣੀਆਂ ਪਾਣੀ ਲੱਥਣੇ ਆ ਮਸ਼ੀਨਾਂ ਦੀ ਲੋਡ ਪੈਣੀ ਆ ਜੀਸੀਬੀ ਦੀ ਟਰੈਕਟਰਾਂ ਟਰਾਲੀਆਂ ਦੀ ਮੈਡੀਕਲ ਕੈਂਪ ਲੱਗਣੇ ਚਾਹੀਦੇ ਜਿਹੜੇ ਦਵਾਈਆਂ ਦੀ ਲੋਡ ਪੈਣੀ ਲੋਕਾਂ ਨੂੰ ਰੀਹੈਬਿਲੀਟੇਸ਼ਨ ਵਾਸਤੇ ਲੋ ਸੋਚੋ ਵੀ ਲੋਕਾਂ ਦੇ ਘਰਾਂ ਤੇ ਫਰਨੀਚਰ ਰੁੜ ਗਏ ਲੋਕਾਂ ਦੇ ਉਦੋਂ ਲੋਕਾਂ ਨੂੰ ਲੋਡ ਪੈਣੀ ਤੇ ਉਹਨਾਂ ਨੂੰ ਕੁਛ 6 ਕੁਰਸੀਆਂ ਘਰ ਚ ਬੈਨ ਨੂੰ ਉਦੋਂ ਲੋਕਾਂ ਨੂੰ ਜਿਹੜੇ ਫੋਲਡਿੰਗ ਬੈੱਡ ਹੁੰਦੇ ਨੇ ਉਹ ਸੇਵਾ ਤਿਆਰ ਰੱਖਿਓ ਫਰਨੀਚਰ ਦੇ ਵਿੱਚ ਕਿਚਨ ਦੀਆਂ ਚੀਜ਼ਾਂ ਭਾਂਡੇ ਢਿੰਡੇ ਰੁੜ ਗਏ ਲੋਕਾਂ ਦੇ ਅਸਲੀ ਸੇਵਾ ਉਦੋਂ ਸ਼ੁਰੂ ਹੋਣੀ ਆ ਪਰ ਸਭ ਤੋਂ ਪਹਿਲਾ ਟਾਸਕ ਹੈ ਜਦੋਂ ਪਾਣੀ ਲੱਥੇ ਤੇ ਦਰਿਆ ਜਦੋਂ ਪਛਾਹ ਨੂੰ ਮੁੜਿਆ ਵਾਪਸ ਆਪਣੇ ਵਾਲੇ ਪਾਸੇ ਉਹ ਮਿੱਟੀ ਕਿੰਨੀ ਛੱਡ ਕੇ ਗਿਆ ਸਿਲਟ ਜਿੰਨੂੰ ਕਹ ਦਿੰਦੇ ਆ ਤੇ ਉਹ ਰੇਤਾ ਕਿੰਨੀ ਛੱਡ ਕੇ ਗਿਆ ਸਾਰਿਆਂ ਨੂੰ ਹੱਥ ਬੰਨ ਕੇ ਬੇਨਤੀ ਵੀ ਉਹਦੇ ਲਈ ਤਿਆਰ ਰਹੋ ਸਰ